ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਲੱਕੜਹਾਰਾ ਸੀ, ਉਹਦੇ ਘਰ ਵਾਲੀ ਦੀ ਤਾਂ ਮੌਤ ਹੋ ਗਈ ਸੀ, ਤਿੰਨ ਕੁ ਸਾਲ ਦਾ ਬੇਟਾ ਸੀ ਉਹਦੇ। ਉਹ ਰਾਜੇ ਦੇ ਮਹਿਲਾਂ 'ਚ ਕੰਮ ਕਰਦਾ ਸੀ ਲੱਕੜਹਾਰਾ, ਲੱਕੜਾਂ ਜੰਗਲ 'ਚੋਂ ਲਿਆਉਂਦਾ ਮਹਿਲਾਂ ਵਾਸਤੇ, ਤੇ ਉਹਦਾ ਵਧੀਆ ਗੁਜ਼ਾਰਾ ਹੋਈ ਜਾਂਦਾ ਸੀ ਖਾਣ ਪੀਣ ਦਾ। ਇੱਕ ਦਿਨ ਕੀ ਹੋਇਆ, ਉਹ ਜੰਗਲ 'ਚ ਜਾ ਰਿਹਾ ਲੱਕੜਾਂ ਵੱਢਣ, ਉਹਦਾ ਪੈਰ ਅੜਕ ਗਿਆ ਇੱਕ ਪੱਥਰ 'ਚ, ਛੋਟੇ ਜਿਹੇ 'ਚ। ਤਾਂ ਉਹਨੇ ਸੋਚਿਆ ਵੀ ਆ ਮੇਰਾ ਪੈਰ ਅੜਕ ਗਿਆ, ਐਂ ਕਿਸੇ ਦਾ ਹੋਰ ਅੜਕ ਜੂ, ਕਿਉਂ ਨਾ ਇਹਨੂੰ ਚੱਕ ਕੇ ਸੁੱਟਾਂ ਪਰੇ। ਉਹਨੇ ਭਾਈ ਉਹ ਚੱਕ ਕੇ ਪਰਾਂ ਸਿੱਟਤਾ ਪੱਥਰ। ਸਿੱਟ ਕੇ ਜਦੋਂ ਉਹਨੇ ਪੱਥਰ ਚੱਕ ਕੇ ਸਿੱਟਿਆ ਤਾਂ ਉਹ ਪੱਥਰ ਦੇ ਹੇਠਾਂ ਖੱਡ ਸੀ ਕੋਈ, ਉੱਥੋਂ ਸੱਪ ਨਿਕਲਿਆ ਬੜਾ ਭਾਰੀ। ਉਹਨੇ ਉਹਨੂੰ ਲੱਕੜਹਾਰੇ ਨੂੰ ਡੱਸ ਲਿਆ। ਹੁਣ ਉਹ ਕੋਈ ਹੈ ਨਹੀਂ ਸੀ ਕੋਲੇ, ਕੋਈ ਇੰਤਜ਼ਾਮ ਹੁਣ ਹੈ ਬਣਿਆ ਨਾ, ਉਹਦੀ ਭਾਈ ਮੌਤ ਹੋ ਗਈ। ਹੁਣ ਮਹਿਲਾਂ 'ਚ ਬਾਗੀ ਖਬਰ ਹੌਲੀ ਹੌਲੀ। ਰਾਜੇ ਨੇ ਸੋਚਿਆ ਵੀ ਹੁਣ ਇਹਦਾ ਮੁੰਡਾ ਮੇਰੀ ਜ਼ਿੰਮੇਵਾਰੀ ਹੈ ਇਹ। ਉਹਨੇ ਇੱਕ ਹੋਰ ਲੱਕੜਹਾਰੇ ਨੂੰ ਕਿਹਾ ਵੀ ਇਹਦਾ ਮੁੰਡਾ ਤਿੰਨ ਸਾਲ ਦਾ, ਇਹਦੀ ਦੇਖ ਰੇਖ ਤੂੰ ਕਰ, ਖਰਚਾ ਮੈਂ ਦੇਊਂਗਾ। ਉਹ ਕਹਿੰਦਾ ਜੀ ਠੀਕ ਹੈ। ਹੁਣ ਭਾਈ ਖਰਚਾ ਰਾਜਾ ਦਿੰਦਾ, ਮੁੰਡਾ ਲੱਕੜਹਾਰੇ ਦੇ ਘਰੇ ਪਲਦਾ, ਪੜ੍ਹਾਉਂਦੇ ਨੇ। ਪੜ੍ਹਾ ਕੇ ਹੁਣ ਉਹ ਗੱਭਰੂ ਹੋ ਗਿਆ ਮੁੰਡਾ, ਪੰਦਰਾਂ ਸਾਲ ਦਾ ਹੋ ਗਿਆ। ਪੰਦਰਾਂ ਸਾਲ ਦਾ ਹੋਇਆ ਤਾਂ ਉਹਦੇ ਹਾਣ ਦੀ ਇੱਕ ਉਹ ਲੱਕੜਹਾਰੇ ਦੀ ਕੁੜੀ ਸੀ ਕਮਲਾ, ਇਹ ਮੁੰਡੇ ਦਾ ਨਾਂ ਸੀ ਸੁੰਦਰ। ਤਾਂ ਉਹ ਦੋਨੇ ਪਲਦੇ ਨੇ ਇੱਕੋ ਹੀ ਘਰੇ, ਚੌਦਾਂ ਪੰਦਰਾਂ ਸਾਲ ਦੇ ਹੋ ਗਏ। ਇੱਕ ਦਿਨ ਖੇਡ ਖੇਡ 'ਚ ਹੀ ਕਹਿਣ ਲੱਗੇ ਆਪਾਂ ਵਿਆਹ ਕਰਾਈਏ, ਕਿ ਜਿਵੇਂ ਦੇਖਦੇ ਸੀ ਲੋਕਾਂ ਦੇ ਵਿਆਹ ਹੁੰਦੇ ਤਾਂ ਨਿੰਮ ਦੇ ਆਲੇ ਦੁਆਲੇ ਗੇੜੇ ਦੇ ਕੇ ਵੀ ਫੇਰੇ ਹੋ ਗਏ ਆਪਣੇ, ਵੀ ਹੁਣ ਆਪਣਾ ਵਿਆਹ ਹੋ ਗਿਆ। ਚਲੋ ਜੀ, ਉਹ ਹੁਣ ਜਵਾਨ ਹੋ ਗਈ, ਇੱਕੀ ਇੱਕੀ ਸਾਲ ਦੇ ਹੋ ਗਏ ਦੋਨੇ।
ਜਦੋਂ ਇੱਕ ਦਿਨ ਉਹ ਪਾਣੀ ਲੈਣ ਗਈ ਖੂਹ 'ਤੇ, ਰਾਜੇ ਦੇ ਮੁੰਡੇ ਨੇ ਉਹ ਦੇਖ ਲਈ ਉੱਥੇ। ਉਹ ਰਾਜਕੁਮਾਰ ਜਾ ਕੇ ਕਹਿੰਦਾ ਰਾਜੇ ਨੂੰ ਵੀ ਮੈਂ ਤਾਂ ਉਹ ਲੱਕੜਹਾਰੇ ਦੀ ਕੁੜੀ ਹੈ ਕਮਲਾ, ਉਹਦੇ ਨਾਲ ਵਿਆਹ ਕਰਾਉਣਾ ਹੈ, ਵੀ ਸੋਹਣੀ ਬਹੁਤ ਹੈ ਉਹ। ਰਾਜੇ ਨੇ ਬਹੁਤ ਕਿਹਾ ਵੀ ਨਹੀਂ ਬੇਟਾ, ਤੇਰਾ ਤਾਂ ਕਿਸੇ ਰਾਜੇ ਦੀ ਧੀਆਂ ਨਾਲ, ਤੇਰਾ ਰਾਜਕੁਮਾਰੀਆਂ ਨਾਲ ਵਿਆਹ ਹੋਊਗਾ, ਤੇ ਤੈਂ ਲੱਕੜਹਾਰੇ ਦੀ ਧੀ ਤੋਂ ਕੀ ਲੈਣਾ? ਉਹ ਮੰਨਿਆ ਨਾ ਜੀ। ਤਾਂ ਹੁਣ ਰਾਜੇ ਦੇ ਮਿਲ ਵਰਤਣ ਵਾਲੇ ਕਹਿਣ ਲੱਗੇ, ਵਜ਼ੀਰ ਕਹਿਣ ਲੱਗੇ ਵੀ ਮਹਾਰਾਜ, ਜਿੱਥੇ ਇਹ ਚਾਹੁੰਦਾ ਵੀ ਤੁਹਾਡੇ ਕਿਹੜਾ ਰਾਜਿਆਂ ਦੇ ਇੱਕ ਇੱਕ ਹੁੰਦੀ ਹੈ, ਕੈ ਕੈ ਵਿਆਹ ਹੋ ਜਾਂਦੇ ਨੇ, ਵੀ ਚੱਲ ਵਿੱਚ ਹੀ ਇਹ ਫਿਰੀ ਜਾਊਗੀ, ਕਰ ਦੋ। ਭਾਈ ਰਾਜਾ ਮੰਨ ਗਿਆ। ਉਹਨੂੰ ਕਹਿਣ ਲੱਗਿਆ ਪੰਡਤ ਨੂੰ, ਕਹਿੰਦਾ ਪੰਡਤ ਜੀ, ਤੁਸੀਂ ਕਹਿੰਦਾ ਲੱਕੜਹਾਰੇ ਦੀ ਕੁੜੀ ਦਾ ਭਾਗ ਦੇਖ ਕੇ ਆਓ ਜਾ ਕੇ। ਭਾਈ ਉਹ ਗਿਆ ਪੰਡਤ, ਉਹਨੇ ਲੱਕੜਹਾਰੇ ਦੀ ਕੁੜੀ ਦਾ ਹੱਥ ਫੜ ਕੇ ਦੇਖਣ ਲੱਗਿਆ। ਹੱਥ ਫੜਨ ਸਾਰ ਹੱਥ ਛੱਡ ਕੇ ਕਹਿੰਦਾ ਉਹ ਹੋ, ਰਾਮ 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 ਰਾਮ। ਲੱਕੜਹਾਰਾ ਕਹਿੰਦਾ ਵੀ ਕੀ ਗੱਲ? ਕਹਿੰਦਾ ਇਹਦਾ ਵਿਆਹ ਕਰਨਾ ਰਾਜਕੁਮਾਰ ਨਾਲ? ਕਹਿੰਦਾ ਇਹਦਾ ਤਾਂ ਵਿਆਹ ਹੋਇਆ ਹੋਇਆ। ਉਹ ਕਹਿੰਦਾ ਪੰਡਤ ਜੀ, ਵਿਆਹ ਕਿੱਥੋਂ ਹੋਇਆ? ਕਹਿੰਦਾ ਮੇਰੀ ਕੁੜੀ ਹੈ, ਮੈਂ ਇਹਦਾ ਪਿਓ ਹਾਂ, ਵਿਆਹ ਇਹਦਾ ਕਿੱਥੋਂ ਕਰਤਾ ਮੈਂ? ਉਹ ਕਹਿੰਦਾ ਨਾ, ਵਿਆਹ ਹੋਇਆ ਹੋਇਆ ਇਹਦਾ ਤਾਂ। ਉਹ ਕਹਿੰਦਾ ਪੁੱਛ ਲੈ ਕੁੜੀ ਨੂੰ। ਭਾਈ ਹੁਣ ਕੁੜੀ ਸੋਚ ਕੇ ਕਹਿਣ ਲੱਗੀ, ਉਹ ਕੋਲੇ ਹੀ ਮੁੰਡਾ ਬੈਠਾ ਤੀ ਸੁੰਦਰ, ਕਹਿੰਦੀ ਅਸੀਂ ਤਾਂ ਖੇਡ ਖੇਡ ਚ ਐਂ ਕਰਿਆ ਸੀ, ਕਹਿੰਦੀ ਅਸੀਂ ਕਿਹੜਾ ਕੋਈ ਵਿਆਹ ਥੋੜ੍ਹੋ ਕਰਿਆ। ਉਹ ਕਹਿਣ ਲੱਗਿਆ ਫਿਰ ਵੀ ਤਾਂ ਵਿਆਹ ਹੋ ਗਿਆ, ਤੁਸੀਂ ਫੇਰੇ ਲਏ ਨੇ, ਕਹਿੰਦਾ ਗੇੜ ਆਲੇ ਆਲੇ ਦੁਆਲੇ ਗੇੜੇ ਦਿੱਤੇ ਨੇ ਪੰਡਤ ਕਹਿੰਦਾ। ਭਾਈ ਕਹਿੰਦਾ ਤੇਰੇ ਭਾਗ 'ਚ ਹੋ ਗਿਆ ਉਹ। ਭਾਈ ਪੰਡਤ ਤਾਂ ਕਹਿ ਕੇ ਵਗ ਗਿਆ। ਹੁਣ ਉਹ ਲੱਕੜਹਾਰਾ ਆਪਦੇ ਕੁੜੀ ਨੂੰ ਘੂਰਦਾ ਵੀ ਕਿੱਥੇ ਤਾਂ ਤੈਂ ਹੁਣ ਮਹਿਲਾਂ 'ਚ ਜਾ ਕੇ ਰਾਣੀ ਬਣਨਾ ਤੀ, ਕਿੱਥੇ ਤੂੰ ਇਹਦੇ ਨਾਲ ਰਹੇਂਗੀ। ਉਹ ਮੁੰਡੇ ਨੂੰ ਉਹਨੇ ਨਾ ਲੱਕੜ 'ਤੇ ਨਕਾਸ਼ੀ ਕਰਨ ਦਾ ਕੰਮ ਸਿਖਿਆਤਾ ਸੀ। ਉਹ ਮੁੰਡੇ ਵਰਗੀ ਨਕਾਸ਼ੀ ਨਹੀਂ ਸੀ ਹੁਣ ਕੋਈ ਕਰਦਾ, ਇੰਨਾ ਵਧੀਆ ਮਿਸਤਰੀ ਕਾਰੀਗਰ ਬਣ ਗਿਆ ਸੀ ਉਹ ਮੁੰਡਾ। ਤਾਂ ਉਹਨੂੰ ਕਹਿੰਦਾ ਵੀ ਜਾ ਮੇਰੇ ਘਰੋਂ ਨਿਕਲ ਜੋ, ਕਹਿੰਦਾ ਇਹਨੂੰ ਲੈ ਜਾ ਜਿੱਥੇ ਲਿਜਾਨਾ ਹੈ। ਹੁਣ ਭਾਈ ਉਹ ਦੋਨੇ ਸੁੰਦਰ ਤੇ ਕਮਲਾ ਘਰੋਂ ਵਗ ਗਏ। ਤਾਂ ਉਹ ਸ਼ਹਿਰ ਬਹੁਤ ਵੱਡਾ ਸੀ। ਉਹ ਗਏ ਹੋਏ ਤਾਂ ਦੂਜੇ ਪਾਸੇ ਜਾ ਕੇ ਦੂਰ ਇੱਕ ਆਹ ਭੱਠੀ ਵਾਲੀ ਸੀਗੀ ਮਹਿਰੀ।
ਉਹਨੂੰ ਕਹਿਣ ਲੱਗੇ ਵੀ ਸਾਨੂੰ ਕੋਈ ਕਮਰਾ ਚਾਹੀਦਾ। ਉਹ ਕਹਿੰਦੀ ਕੰਮ ਕੀ ਕਰਦਾ? ਕਹਿੰਦਾ ਹਾਲੇ ਤਾਂ ਕੋਈ ਕੰਮ ਹੈ ਨਹੀਂ ਵੀ, ਪਰ ਮੈਂ ਨਕਾਸ਼ੀ ਬਹੁਤ ਸੋਹਣੀ ਕਰਦਾ ਲੱਕੜ 'ਤੇ, ਵੀ ਉਹ ਸਮਾਨ ਬਣਾ ਕੇ ਵੇਚਿਆ ਕਰੂੰਗਾ, ਮੇਰੇ ਵਰਗਾ ਕੰਮ ਨਹੀਂ ਕੋਈ ਕਰਦਾ। ਉਹਨੇ ਸੋਚਿਆ ਵੀ ਇਹਨਾਂ ਇਹਦੇ ਨਾਲ ਠੱਗੀ ਮਾਰੂੰਗੀ, ਮੈਂ ਵੇਚਿਆ ਕਰੂੰ ਇਹਦਾ ਸਮਾਨ, ਇਹ ਤਿਆਰ ਕਰਿਆ ਕਰੂ। ਤਾਂ ਉਹਨੂੰ ਕਹਿੰਦੀ ਵੀ ਚੱਲ ਲੈ ਲਓ ਕਮਰਾ, ਕੰਮ ਸ਼ੁਰੂ ਕਰ ਲਈ ਆਪਦਾ, ਮੈਨੂੰ ਦੇ ਦਿਆ ਕਰੀ, ਮੈਂ ਵੇਚ ਲਿਆ ਕਰੂੰ। ਕਹਿੰਦੀ ਉਹ ਕਹਿੰਦਾ ਚੱਲ ਠੀਕ ਹੈ। ਉਹਨੇ ਕੀ ਕੀਤਾ ਭਾਈ, ਉਹ ਵੇਚਿਆ ਕਰੇ, ਬਣਾਇਆ ਕਰੇ ਲੱਕੜ ਦਾ ਸਮਾਨ, ਨਕਾਸ਼ੀ ਕਰਿਆ ਕਰੇ ਉੱਤੇ, ਉਹ ਵੇਚਿਆ ਕਰੇ। ਉਹ ਉਹਨਾਂ ਨੂੰ ਕੁਛ ਨਾ ਦਿਆ ਕਰੇ। ਇੱਕ ਦਿਨ ਉਹ ਕੁੜੀ ਕਹਿਣ ਲੱਗੀ ਕਮਲਾ ਸੁੰਦਰ ਨੂੰ, ਕਹਿੰਦੀ ਵੀ ਜੇ ਆਪਣਾ ਉਰੇ ਕੰਮ ਨਹੀਂ ਚੱਲਦਾ, ਕਹਿੰਦੀ ਇੱਥੇ ਤਾਂ ਆਪਾਂ ਕਰਾਂਗੇ ਕੀ, ਕਹਿੰਦੀ ਪੈਸਾ ਤਾਂ ਇੱਕ ਵੀ ਨਹੀਂ ਆਪਣੇ ਕੋਲੇ, ਕੋਈ ਲੋੜ ਪੈ ਜੇ ਆਪਾਂ ਨੂੰ ਤੇ ਵੀ ਇਹ ਆਪਾਂ ਨੂੰ ਰੋਟੀ ਦੇ ਦਿੰਦੀ ਹੈ, ਆਪਾਂ ਖਾ ਲੈਂਦੇ ਹਾਂ, ਤੂੰ ਕੰਮ ਕਰਦਾ, ਇਹ ਲੈ ਜਾਂਦੀ ਹੈ, ਵੇਚ ਆਉਂਦੀ ਹੈ, ਵੀ ਆਪਾਂ ਨੂੰ ਕੀ ਪਤਾ ਵਿਕਦਾ ਕਿੰਨੇ ਕੁ ਦਾ ਵਿਕਦਾ, ਕੁਛ ਬਚਦਾ ਕਿ ਨਾ। ਉਹਦੇ ਨਾਲ ਗੱਲ ਕਰੀ, ਉਹ ਕਹਿੰਦੀ ਬਸ ਤੁਹਾਡਾ ਧੰਦਾ ਐਂ ਸਰੀ ਜਾਂਦਾ, ਕਹਿੰਦੀ ਤੁਹਾਨੂੰ ਰੋਟੀ ਮਿਲੀ ਜਾਂਦੀ ਹੈ, ਬਸ ਠੀਕ ਹੈ, ਖਾ ਲਿਆ ਕਰੋ, ਸਮਾਨ ਤਿਆਰ ਕਰਿਆ ਕਰ। ਕਹਿੰਦੀ ਭਾਈ ਉਹ ਕੁੜੀ ਕਹਿਣ ਲੱਗੀ ਵੀ ਨਾ, ਇਹ ਤਾਂ ਠੀਕ ਨਹੀਂ ਗੱਲ। ਉਹਨੂੰ ਕਹਿੰਦੀ ਵੀ ਚੱਲ ਐਡਾ ਤਾਂ ਸ਼ਹਿਰ ਹੈ, ਵੀ ਆਪਾਂ ਕਿਤੇ ਹੋਰ ਚੱਲਦੇ ਹਾਂ। ਭਾਈ ਜਦੋਂ ਉਹਨੇ ਦੇਖਿਆ ਮੈਰੀ ਨੇ ਵੀ ਇਹ ਤਾਂ ਹੁਣ ਇੱਥੋਂ ਜਾਣਗੇ, ਤਾਂ ਉਹ ਕੁੜੀ ਨੂੰ ਵਡਿਆਉਣ ਲੱਗ ਗਈ। ਉਹਨੂੰ ਕਹਿਣ ਲੱਗੀ ਵੀ ਸੁਣ ਮੇਰੀ ਗੱਲ, ਕਹਿੰਦੀ ਇਹ ਲੱਕੜ ਦੇ ਕੰਮ ਨੂੰ ਤਾਂ ਕੋਈ ਨਹੀਂ ਸਿਆਣਦਾ, ਜੇ ਚੰਦਨ ਦੀ ਲੱਕੜ ਹੋਵੇ ਨਾ ਉਹਦੇ ਤੇ ਨਕਾਸ਼ੀ ਕਰੇ, ਉਹ ਕਹਿੰਦੀ ਬਾਹਲੇ ਪੈਸਿਆਂ ਦੀ ਵਿਕਦੀ ਹੈ, ਉਹ ਤਾਂ ਮੈਂ ਮਹਿਲਾਂ 'ਚ ਦੇ ਆਇਆ ਕਰਾਂ ਰਾਜੇ ਨੂੰ। ਉਹ ਸੁੰਦਰ ਕਹਿਣ ਲੱਗਿਆ ਵੀ ਲੱਕੜ ਚੰਦਨ ਦੀ ਕਿੱਥੋਂ ਮਿਲੂ? ਕਹਿੰਦੀ ਜੰਗਲ 'ਚ ਮਿਲੂਗੀ ਉਹ ਤਾਂ, ਤੂੰ ਤਾਂ ਲਿਆ ਸਕਦਾ। ਕਹਿੰਦੀ ਭਾਈ ਹੁਣ ਦੂਜੇ ਦਿਨ ਸੁੰਦਰ ਵਗ ਗਿਆ, ਕਹਿੰਦਾ ਵੀ ਜਿੰਨਾ ਚਿਰ ਮੈਂ ਆਉਂਦਾ ਨਹੀਂ ਤਾਂ ਇਹਦਾ ਖਿਆਲ ਰੱਖਣਾ ਮੇਰੇ ਘਰ ਵਾਲੀ ਦਾ। ਤਾਂ ਹੁਣ ਭਾਈ ਉਹ ਵਗ ਗਿਆ। ਕਹਿੰਦੀ ਉਹਨੂੰ ਕਹਿੰਦੀ ਵੀ ਜਿੱਥੇ ਜੰਗਲ ਖਤਮ ਹੋਊਗਾ ਉੱਥੇ ਜਾ ਕੇ ਕਹਿੰਦੀ ਤੈਨੂੰ ਚੰਦਨੇ ਚੰਦਨ ਮਿਲੂ। ਉਹ ਭਾਈ ਤੁਰਿਆ ਜਾਂਦਾ ਜੰਗਲ ਤੱਕ, ਚਾਰੇ ਪਾਸੇ ਫਿਰ ਗਿਆ, ਜੰਗਲ ਤਾਂ ਖਤਮ ਹੀ ਨਹੀਂ ਹੋਣ ਚਾਹੁੰਦਾ। ਤਾਂ ਉਹਨੇ ਇੱਕ ਬਜ਼ੁਰਗ ਦੇਖਿਆ ਸਾਧੂ, ਝੌਂਪੜੀ ਸੀ ਉਹਦੀ ਪਾਈ ਹੋਈ। ਜਾ ਕੇ ਉਹਨੂੰ ਮੱਥਾ ਟੇਕਿਆ। ਉਹਨੂੰ ਕਹਿਣ ਲੱਗਿਆ ਵੀ ਬਾਬਾ ਜੀ, ਮੈਨੂੰ ਚੰਦਨ ਦੀ ਲੱਕੜੀ ਚਾਹੀਦੀ ਆ, ਵੀ ਕਿੱਥੋਂ ਮਿਲੂਗੀ? ਮੈਂ ਤਾਂ ਸਾਰੇ ਫਿਰ ਲਿਆ, ਮੈਨੂੰ ਤਾਂ ਥਿਆਈ ਨਹੀਂ ਕਿਤੋਂ। ਉਹ ਕਹਿੰਦਾ, ਬੇਟਾ ਆਹ ਪਾਸੇ ਜਾ, ਪੂਰਬ ਵਾਲੇ ਪਾਸੇ। ਕਹਿੰਦਾ, ਐਡੀ ਦੂਰ ਜਾ ਕੇ ਗਾਹਾਂ ਚੰਦਨ ਏ ਚੰਦਨ ਹੈ। ਹੁਣ ਭਾਈ ਉਹ ਉੱਧਰ ਤੁਰ ਪਿਆ, ਕੁਹਾੜਾ ਕੋਲੇ ਮੋਢੇ ਤੇ ਧਰਿਆ ਹੋਇਆ। ਤਾਂ ਗਾਹਾਂ ਕੀ ਦੇਖਦਾ, ਉਹਨੂੰ ਆਵਾਜ਼ ਆਉਂਦੀ ਹੈ, ਬਚਾਓ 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 ਬਚਾਓ। ਉਹ ਆਵਾਜ਼ ਸੁਣ ਕੇ ਉੱਧਰ ਭੱਜ ਲੈਂਦਾ ਵੀ ਕੋਈ ਜਾਨਵਰ ਨੇ ਕਿਸੇ ਨੂੰ ਘੇਰ ਲਿਆ। ਉਹ ਗਾਹਾਂ ਦੇਖਦਾ ਤਾਂ ਇੱਕ ਹਿਰਨੀ ਨੂੰ ਸ਼ੇਰ ਚਿੰਬੜਿਆ ਹੋਇਆ। ਉਹ ਮੁੰਡੇ ਨੇ ਜਾ ਕੇ ਕੁਹਾੜਾ ਮਾਰਿਆ ਸ਼ੇਰ ਦੇ। ਉਹਨੇ ਜਿਵੇਂ ਕਿਵੇਂ ਕਰਕੇ ਉਹ ਸ਼ੇਰ ਨੂੰ ਮਾਰਤਾ। ਉਹ ਆਪ ਵੀ ਜ਼ਖਮੀ ਹੋ ਗਿਆ। ਸ਼ੇਰ ਦੇ ਪੰਜਿਆਂ ਦੇ ਨਿਸ਼ਾਨ ਉਹਦੇ ਸਾਰੇ ਸਰੀਰ ਤੇ ਮੁੰਡੇ ਦੇ। ਤਾਂ ਉਹ ਕਿਸੇ ਬਜ਼ੁਰਗ ਔਰਤ ਸੀ ਕੋਈ, ਉਹਦੀ ਸੀ ਹਿਰਨੀ। ਉਹ ਆਵਾਜ਼ਾਂ ਮਾਰਦੀ ਸੀ ਵੀ ਬਚਾਓ ਬਚਾਓ, ਉਹਦੀ ਹਿਰਨੀ ਨੂੰ ਖਾ ਰਿਹਾ ਸੀ। ਉਹਨੇ ਦੇਖਿਆ ਵੀ ਮੇਰੀ ਹਿਰਨੀ ਨੂੰ ਬਚਾਉਂਦਾ ਬਚਾਉਂਦਾ ਇਹ ਤਾਂ ਆਪ ਹੀ ਜ਼ਖਮੀ ਹੋ ਗਿਆ, ਉਹ ਤਾਂ ਬੇਸੁਰਤ ਹੋ ਗਿਆ ਮੁੰਡਾ। ਉਹ ਆਪਦੀ ਝੌਂਪੜੀ 'ਚ ਲੈ ਗਈ। ਲਿਜਾ ਕੇ ਉਹਨੇ ਕੋਈ ਜੜੀ ਬੂਟੀ ਰਗੜੀ, ਦਵਾਈ ਵਾਂਗੂ ਉਹਦੇ ਉੱਤੇ ਜ਼ਖਮਾਂ ਤੇ ਲਾਈ। ਜਦੋਂ ਸੁੰਦਰ ਨੂੰ ਹੋਸ਼ ਆਇਆ, ਉਹ ਕਹਿੰਦਾ, ਮਾਤਾ ਮੈਂ ਵੀ ਕਿੱਥੇ ਆ ਇਹ ਉਰੇ? ਉਹ ਕਹਿੰਦੀ, ਬੇਟਾ ਤੂੰ ਵੀ ਮੇਰੀ ਹਿਰਨੀ ਨੂੰ ਮਾਰਦਾ ਤੀ ਸ਼ੇਰ, ਮੈਂ ਰੌਲਾ ਪਾਇਆ ਸੀ ਬਚਾਓ ਬਚਾਓ, ਵੀ ਤੈਂ ਆ ਕੇ ਸ਼ੇਰ ਮਾਰਤਾ, ਸ਼ੇਰ ਨੇ ਤੈਨੂੰ ਵੀ ਜ਼ਖਮੀ ਕਰਤਾ, ਵੀ ਮੈਂ ਤਾਂ ਕਰਕੇ ਫਿਰ ਤੈਨੂੰ ਮੈਂ ਚੱਕ ਲਿਆਈ ਉਰੇ। ਹੁਣ ਤੇਰੇ ਜ਼ਖਮਾਂ ਤੇ ਮੈਂ ਦਵਾਈ ਲਾਈ ਆ ਇਹ ਰਗੜ ਕੇ ਜੜੀ ਬੂਟੀ, ਵੀ ਤੈਨੂੰ ਤਿੰਨ ਚਾਰ ਦਿਨ 'ਚ ਤੂੰ ਠੀਕ ਹੋ ਜਾਏਗਾ। ਉਹ ਕਹਿਣ ਲੱਗਿਆ ਵੀ ਠੀਕ ਹੈ। ਉਹ ਭਾਈ ਜਦੋਂ ਉੱਧਰ ਗਿਆ ਨਾ ਘਰੇ, ਤਾਂ ਉਹ ਮਹਿਰੀ ਨੇ ਸੋਚਦੀ ਹੈ ਵੀ ਉਹ ਤਾਂ ਮੁੜ ਕੇ ਨਹੀਂ ਆਇਆ, ਇਹ ਤਾਂ ਮੇਰੇ ਗਲ ਹੀ ਪੈ ਗਈ ਰਹਿ ਗਿਆ, ਪਾ ਗਿਆ ਇਹਨੂੰ ਤਾਂ, ਇਹਨੂੰ ਬੇਲੀ ਨੂੰ ਖਵਾਉਣੀ ਆ ਮੈਂ। ਤਾਂ ਉੱਥੇ ਇੱਕ ਸੌਦਾਗਰ ਸੀ, ਉਹ ਐਂ ਤੀਵੀਆਂ ਕੁੜੀਆਂ ਲਿਜਾ ਕੇ ਰਾਜਿਆਂ ਨੂੰ ਵੇਚਦਾ ਸੀ। ਤਾਂ ਉਹਦੇ ਕੋਲੇ ਗਈ, ਉਹਨੂੰ ਕਹਿੰਦੀ, ਬਹੁਤ ਸੋਹਣੀ ਕੁੜੀ ਹੈ, ਵੀ ਲੈ ਜਾ ਮੇਰੇ ਤੋਂ ਖਰੀਦ ਕੇ। ਉਹ ਕਹਿੰਦਾ, ਪਹਿਲਾਂ ਕੁੜੀ ਦਿਖਾ ਕਹੀ ਜੀ ਹੈ। ਭਾਈ ਉਹਨੇ ਚੋਰੀਓਂ ਕੁੜੀ ਦਿਖਾਈ, ਉਹ ਕਹਿੰਦਾ ਤਾਂ ਸੁੰਦਰ ਹੈ ਬਹੁਤ। ਤਾਂ ਚਲੋ ਜੀ, ਉਹਨੂੰ ਪੈਸੇ ਦੇ ਕੇ ਖਰੀਦ ਕੇ ਲੈ ਗਿਆ, ਰਾਜੇ ਲਵੇ ਲੈ ਗਿਆ। ਰਾਜੇ ਨੇ ਉਹ ਕੁੜੀ ਦੇਖੀ ਨਹੀਂ ਸੀ ਹੋਈ, ਰਾਜੇ ਦੇ ਬੇਟੇ ਨੇ ਦੇਖੀ ਹੋਈ ਸੀ, ਜਿਹੜਾ ਕਹਿੰਦਾ ਸੀ ਮੈਂ ਵਿਆਹ ਕਰਾਉਂਗਾ। ਤਾਂ ਹੁਣ ਉਹ ਰਾਜੇ ਨੇ ਤਾਂ ਦੇਖੀ ਨਾ, ਉਹਨੇ ਦੇਖੀ ਵੀ ਕੁੜੀ ਬਹੁਤ ਸੋਹਣੀ ਹੈ, ਵੀ ਚੱਲ ਇਹਨੂੰ ਦਾਸੀ ਰੱਖ ਲੈਂਦੇ ਹਾਂ।
ਭਾਈ ਉਹਨੇ ਉਹਦੇ ਰਾਜਕੁਮਾਰ ਦਾ ਵਿਆਹ ਹੋ ਗਿਆ ਸੀ ਹੁਣ ਕਿਸੇ ਰਾਜਕੁਮਾਰੀ ਨਾਲ। ਉਹਦੀ ਦਾਸੀ ਰੱਖਤੀ ਰੱਖੀ ਹੋਈ। ਤਾਂ ਹੁਣ ਉਧਰੋਂ ਕਿਤੇ ਮਹਿਰੀ ਲਵੇ ਸੁੰਦਰ ਆ ਗਿਆ, ਠੀਕ ਹੋ ਕੇ ਲੱਕੜਾਂ ਲਿਆਇਆ। ਉਹਨੂੰ ਕਹਿਣ ਲੱਗਿਆ ਵੀ ਕਮਲਾ ਕਿੱਥੇ ਹੈ? ਉਹ ਕਹਿੰਦੀ ਉਹ ਤਾਂ ਜਿੱਦਾਂ ਤੂੰ ਗਿਆ ਉਹ ਤਾਂ ਉਦਾਂ ਹੀ ਭੱਜ ਗਈ ਤੀ, ਕਹਿੰਦੀ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ। ਉਹ ਭਾਈ ਸਾਰੇ ਲੱਭ ਲੁੱਭ ਕੇ ਆਇਆ। ਹੁਣ ਉਹਨੂੰ ਕਿੱਥੇ ਐਡੇ ਸ਼ਹਿਰੋਂ ਚੋਂ ਆਏ ਕਿੱਥੋਂ ਥਿਆਉਂਦੀ ਹੈ ਬਿਨਾਂ ਉਸ ਤੋਂ ਜਾਣ ਪਛਾਣ ਤੋਂ ਕੋਈ। ਤਾਂ ਹੁਣ ਉਹ ਸਮਾਨ ਬਣਾਉਂਦਾ ਛੋਟਾ ਮੋਟਾ ਬਹੁਤ ਨਕਾਸ਼ੀ ਕਰਕੇ, ਚੰਦਨ ਦੀ ਲੱਕੜ ਹੈ, ਉਹ ਲੈ ਕੇ ਰਾਜੇ ਦੇ ਆ ਜਾਂਦੀ ਹੈ। ਇੱਕ ਉਹਨੇ ਪੱਖੀ ਬਣਾਈ ਬਹੁਤ ਸੋਹਣੀ, ਪੱਖੀ ਦੇ ਵਿਚਾਲੇ ਉਹਨੇ ਕਮਲਾ ਲਿਖਤਾ ਉਹ ਮੁੰਡੇ ਨੇ, ਸੁੰਦਰ ਨੇ। ਤਾਂ ਹੁਣ ਉਹ ਪੱਖੀ ਉਹ ਰਾਜਕੁਮਾਰੀ ਰਾਜੇ ਦੀ ਨੂੰਹ ਹੈ ਜਿਹੜੀ ਰਾਣੀ, ਉਹ ਖਰੀਦਦੀ ਹੈ ਸਮਾਨ ਉਹ ਤੋਂ। ਉਹਨੇ ਉਹ ਲੈ ਲਈ। ਉਹ ਦਾਸੀ ਨੂੰ ਉਹਨੂੰ ਕਹਿਣ ਲੱਗੀ ਕਮਲਾ ਨੂੰ ਵੀ ਲੈ ਝੱਲ ਮੈਨੂੰ ਇਹਦੇ ਨਾਲ। ਉਹ ਸੁੰਦਰ ਹੋਣ ਕਰਕੇ, ਸਾਊ ਹੋਣ ਕਰਕੇ, ਸਿਆਣੀ ਹੋਣ ਕਰਕੇ ਉਹ ਰਾਣੀ ਉਹਨੂੰ ਬਹੁਤ ਪਿਆਰ ਕਰਦੀ ਸੀ ਦਾਸੀ ਨੂੰ। ਭਾਈ ਉਹਨੇ ਝੱਲ ਝੁੱਲ ਮਾਰੀ ਤੇ ਰਾਣੀ ਉਹਨੂੰ ਕਹਿਣ ਲੱਗੀ ਵੀ ਤੂੰ ਵੀ ਜਾ ਆਰਾਮ ਕਰ ਲੈ ਆਪਦੇ ਕਮਰੇ 'ਚ। ਭਾਈ ਉਹ ਜਦੋਂ ਗਈ ਪੱਖੀ ਨਾਲ ਲੈ ਗਈ, ਜਾ ਕੇ ਪਲੰਘ ਤੇ ਪੈ ਗਈ। ਉਹਨੇ ਪੱਖੀ ਵੱਲ ਨਿਗਾਹ ਮਾਰੀ ਤਾਂ ਵਿਚਾਲੇ ਕਮਲਾ ਲਿਖਿਆ ਹੋਇਆ। ਉਹ ਨਾਲੇ ਤਾਂ ਰੋ ਪਈ, ਭੁੱਬ ਨਿਕਲ ਗਈ ਉਹਦੀ, ਨਾਲੇ ਉਹਨੇ ਪੱਖੀ ਘੁੱਟ ਕੇ ਹਿੱਕ ਨਾਲ ਲਾ ਲਈ ਵੀ ਇਹ ਤਾਂ ਮੇਰੇ ਪਤੀ ਦੀ ਬਣਾਈ ਹੋਈ ਹੈ, ਸੁੰਦਰ ਦੀ, ਇਹ ਤਾਂ ਮੇਰਾ ਨਾਂ ਲਿਖਿਆ ਹੋਇਆ। ਤਾਂ ਇੱਕ ਦਾਸੀ ਨੇ ਦੇਖ ਲਈ, ਉਹ ਰਾਣੀ ਕੋਲੇ ਗਈ ਵੀ ਉਹ ਪੱਖੀ ਦੇਖ ਕੇ ਨਾਲੇ ਰੋਂਦੀ ਹੈ, ਨਾਲੇ ਉਹਨੂੰ ਹਿੱਕ ਨਾਲ ਲਾਈ ਬੈਠੀ ਆ, ਵੀ ਪਤਾ ਨਹੀਂ ਕੀ ਗੱਲ ਹੈ। ਭਾਈ ਰਾਣੀ ਨੇ ਬੁਲਾਈ ਉਹ ਕਮਲਾ, ਉਹਨੂੰ ਕਹਿਣ ਲੱਗੀ ਵੀ ਕੀ ਗੱਲ ਹੈ, ਤੂੰ ਰੋਈ ਐ, ਨਾਲੇ ਤਾਂ ਨਾਲੇ ਤਾਂ ਪੱਖੀ ਘੁੱਟ ਕੇ ਹਿੱਕ ਨਾਲ ਲਾਈ ਐ, ਵੀ ਕੀ ਗੱਲ ਹੈ? ਉਹ ਕਹਿੰਦੀ ਵੀ ਰਾਣੀ ਸਾਹਿਬਾ, ਇਹ ਪੱਖੀ ਮੇਰੇ ਪਤੀ ਦੀ ਬਣਾਈ ਹੋਈ ਹੈ, ਕਹਿੰਦੀ ਸੁੰਦਰ ਦੀ, ਆ ਮੇਰਾ ਨਾਂ ਲਿਖਿਆ ਹੋਇਆ ਹੈ। ਉਹ ਕਹਿੰਦੀ ਕਿੱਥੇ ਹੈ ਤੇਰਾ ਪਤੀ? ਕਹਿੰਦੀ ਉਹ ਉਸੇ ਨੇ ਮਹਿਰੀ ਹੈ, ਕਹਿੰਦੀ ਇੱਕ ਵੀ ਅਸੀਂ ਉਹਦੇ ਕੋਲ ਰਹਿੰਦੇ ਸੀ, ਉਹਨੇ ਕਹਿੰਦੀ ਉਹਨੂੰ ਜੰਗਲ 'ਚ ਭੇਜਤਾ ਚੰਦਨ ਦੀ ਲੱਕੜ ਲੈਣ, ਕਹਿੰਦੀ ਉਹ ਮੁੜ ਕੇ ਆਇਆ ਨਹੀਂ, ਮੈਨੂੰ ਕਹਿੰਦੀ ਪਤਾ ਨਹੀਂ ਕਿਹਦੇ ਹੱਥ ਇੱਥੇ ਪਹੁੰਚਾਤਾ, ਵੇਚ ਗਈ ਮੈਨੂੰ। ਉਹ ਕਹਿੰਦੀ ਅੱਛਾ। ਤਾਂ ਉਹਨੇ ਬਈ ਉਹ ਕਹਿੰਦੀ ਇੱਕ ਮਹਿਰੀ ਮੇਰੇ ਕੋਲ ਆਉਂਦੀ ਹੁੰਦੀ ਆ ਜਿਹੜੀ ਆ ਸਮਾਨ ਦੇ ਕੇ ਜਾਂਦੀ ਹੈ। ਵੀ ਦਾਸੀ ਨੂੰ ਕਹਿਣ ਲੱਗੀ ਕਿਸੇ ਹੋਰ ਨੂੰ, ਕਹਿੰਦੀ ਜਾ ਉਹਨੂੰ ਬੁਲਾ ਕੇ ਲਿਆ। ਉਹ ਬੁਲਾਈ, ਉਹਨੂੰ ਪੁੱਛਣ ਲੱਗੀ ਵੀ ਤੂੰ ਆਹ ਸਮਾਨ ਕਿੱਥੋਂ ਲਿਆਉਣੀ ਹੈ?
ਕਹਿੰਦੀ, ਮੇਰੇ ਕੋਲ ਇੱਕ ਮੁੰਡਾ ਹੈ, ਉਹ ਬਣਾਉਂਦਾ ਹੈ। ਤਾਂ ਕਮਲਾ ਕਰਤੀ ਮੂਹਰੇ। ਕਮਲਾ ਨੇ ਵੀ ਸਿਆਣ ਲਈ, ਉਹਨੇ ਵੀ ਸਿਆਣ ਲਈ। ਉਹ ਕਹਿਣ ਲੱਗੀ ਕਮਲਾ ਵੀ ਰਾਣੀ ਨੂੰ, ਕਹਿੰਦੀ, ਇਹਨੂੰ ਪੁੱਛੋ ਵੀ ਮੇਰਾ ਪਤੀ ਕਿੱਥੇ ਹੈ। ਉਹ ਕਹਿੰਦੀ, ਉਹ ਤਾਂ ਆਇਆ ਹੀ ਨਹੀਂ, ਕਹਿੰਦੀ ਜੰਗਲ ਚੋਂ ਹੀ ਨਹੀਂ ਮੁੜਿਆ ਤਾਂ। ਇਹ ਤਾਂ ਕਹਿੰਦੀ ਹੋਰ ਮਿਸਤਰੀ ਹੈ ਕੋਈ ਕਾਰੀਗਰ ਮੇਰੇ ਕੋਲ, ਉਹ ਬਣਾਉਂਦਾ ਸਮਾਨ। ਉਹ ਕਹਿੰਦੀ, ਨਾ, ਮੈਂ ਨਹੀਂ ਮੰਨਦੀ। ਕਮਲਾ ਕਹਿੰਦੀ ਕਹਿੰਦੀ ਆਹ ਦੇਖ ਪੱਖੀ, ਕਹਿੰਦੀ ਇਹਦੇ ਉੱਤੇ ਲਿਖਿਆ ਹੋਇਆ ਕਮਲਾ ਮੇਰਾ ਨਾਂ। ਉਹ ਭਾਈ ਉੱਤੇ ਹੀ ਉਹ ਰਾਜਕੁਮਾਰ ਆ ਗਿਆ। ਉਹਨੇ ਆ ਕੇ ਦੇਖਿਆ ਕਮਲਾ ਨੂੰ ਕਿ ਉਹਦੇ ਨਾਲ ਕਹਿੰਦਾ ਤੀ ਮੈਂ ਵਿਆਹ ਕਰਾਊਂ। ਕਹਿੰਦਾ, ਕਮਲਾ ਤੂੰ? ਉਹ ਕਹਿੰਦੀ, ਹਾਂ ਮਹਾਰਾਜ, ਵੀ ਇਹਨੇ ਮੈਨੂੰ, ਉਹਨੂੰ ਸਾਰੀ ਕਹਾਣੀ ਦੱਸੀ ਉਹਨੇ ਉਹਦੀ ਮਹਿਰੀ ਦੀ। ਹੁਣ ਉਹ ਰਾਜਕੁਮਾਰ ਉਹਨੂੰ ਮਹਿਰੀ ਨੂੰ ਕਹਿਣ ਲੱਗਿਆ ਵੀ ਦੇਖ, ਜੇ ਤਾਂ ਤੈਂ ਸੁੰਦਰ ਨੂੰ ਸਾਡੇ ਕੋਲ ਲਿਆਉਣਾ ਤਾਂ ਲੈ ਆ, ਨਹੀਂ ਫਿਰ ਤੈਨੂੰ ਫਾਹੇ ਲਾਵਾਂਗੇ ਅਸੀਂ। ਭਾਈ ਫੇਰ ਹੱਥ ਬੰਨੇ, ਫੇਰ ਉਹਨੂੰ ਲੈਣ ਗਈ ਘਰੇ, ਨਾਲ ਦਾਸੀਆਂ ਗਈਆਂ। ਫੇਰ ਉਹ ਲੈ ਕੇ ਆਈ। ਆ ਕੇ ਕਹਿੰਦੀ, ਮੈਨੂੰ ਬਖਸ਼ ਦਿਓ, ਮੈਥੋਂ ਭੁੱਲ ਹੋ ਗਈ ਵੀ ਮੈਂ ਲਾਲਚ ਚ ਆ ਗਈ ਤੀ, ਮੰਨ ਗਈ ਨਾਲੇ। ਹੁਣ ਉਹ ਰਾਜਕੁਮਾਰ ਕਹਿਣ ਲੱਗਿਆ ਵੀ ਸੁੰਦਰ, ਤੂੰ ਇੱਥੇ ਤੈਨੂੰ ਅਸੀਂ ਦਿੰਨੇ ਹਾਂ ਕਮਰਾ, ਕੰਮ ਆਪਦਾ ਉਰੇ ਚਲਾ ਲੈ ਤੂੰ। ਕਿਉਂ ਹੁਣ ਉਹਨੂੰ ਅਪਣੱਤ ਸੀ ਉਹਦੇ ਨਾਲ, ਕੁੜੀ ਨਾਲ ਵੀ, ਕਮਲਾ ਨਾਲ। ਤਾਂ ਹੁਣ ਭਾਈ ਉਹ ਜਦੋਂ ਕਮਲਾ ਨੇ ਆਇਆ ਦੇਖਿਆ ਸੁੰਦਰ, ਭੱਜ ਕੇ ਚਿੰਬੜ ਗਈ ਉਹਨੂੰ ਜਾ ਕੇ। ਤਾਂ ਹੁਣ ਉੱਥੇ ਹੱਸਦੇ ਖੇਡਦੇ ਖੁਸ਼ੀ-ਖੁਸ਼ੀ ਰਾਜੇ ਦੇ ਮਹਿਲ 'ਚ ਰਹਿੰਦੇ ਨੇ। ਸੋ ਇੰਨੀ ਕੁ ਮੇਰੀ ਬਾਤ ਜੀ, ਧੰਨਵਾਦ।